ਹਾਂਜੀ, ਸਤਿ ਸ੍ਰੀ ਅਕਾਲ ਜੀ। ਆਓ ਆਪਾਂ ਕਚਰਿੰਡਿਆਂ ਦੀ ਸਬਜ਼ੀ ਅੱਜ ਬਣਾਈਏ। ਚੁੱਲ੍ਹੇ ਉੱਪਰ ਤਿਆਰ ਕਰਦੇ ਹਾਂ ਕਚਰਿੰਡਿਆਂ ਦੀ ਸਬਜ਼ੀ। ਹਰੀ ਮਿਰਚ, ਪਿਆਜ਼, ਕਚਰਿੰਡੇ ਤੇ ਸਰ੍ਹੋਂ ਦਾ ਤੇਲ ਆ ਜਿਹੜਾ ਉਹ ਚੁੱਲ੍ਹੇ ਉੱਪਰ ਲੋਂਡੇ ਦੇ ਉੱਪਰ ਪਾਇਆ ਗਿਆ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਬਣਾਇਆ ਜਾਊ। ਤੇਲ ਬਣਨ ਉਪਰੰਤ ਸਾਰਿਆਂ ਨਾਲੋਂ ਪਹਿਲਾਂ ਕਚਰਿੰਡੇ ਪਾਏ ਜਾਣਗੇ ਜੀ। ਕੱਲੇ ਕਚਰਿੰਡੇ ਹੀ ਪਹਿਲਾਂ ਤਿਆਰ ਕੀਤੇ ਜਾਣਗੇ। ਚੰਗੀ ਤਰ੍ਹਾਂ ਥੋੜ੍ਹੇ ਜਿਹੇ ਟਾਈਮ ਬਾਅਦ ਨਮਕ ਪਾਇਆ ਜਾਊਗਾ ਜੀ, ਥੋੜ੍ਹਾ ਜਿਹਾ ਕਾਲਾ ਨਮਕ ਆਪਣੇ ਟੇਸਟ ਅਨੁਸਾਰ। ਜਿੰਨਾ ਟਾਈਮ ਇਹਨਾਂ ਦਾ ਰੰਗ ਨਹੀਂ ਚੇਂਜ ਹੁੰਦਾ, ਉਨਾ ਟਾਈਮ ਇਹਨੂੰ ਹੌਲੀ ਹੌਲੀ ਭੁੰਨਦੇ ਰਹੋ। ਨਾਲੋਂ ਨਾਲ ਛੱਲੀਆਂ ਭੁੰਨੀਆਂ ਜਾਣਗੀਆਂ। ਮੰਮੀ ਭੁੰਨਣਗੇ। ਪ੍ਰਭ ਸਿਮਰਨ ਵੀ ਕਹਿੰਦੇ ਛੱਲੀਆਂ ਖਾਣੀਆਂ ਅਸੀਂ। ਜੀਰਾ ਪਾਇਆ ਜਾਊਗਾ ਜੀ। ਹਰੀ ਮਿਰਚ ਜੀ। ਜਦੋਂ ਰੰਗ ਚੇਂਜ ਹੋ ਗਿਆ, ਫਿਰ ਪਿਆਜ਼ ਪਾਇਆ ਜਾਊਗਾ। ਇਹ ਚੰਗੀ ਤਰ੍ਹਾਂ ਭੁੰਨਿਆ ਜਾਊ। ਛੱਲੀਆਂ ਵੀ ਭੁੰਨੀਆਂ ਗਈਆਂ। ਲਓ ਪ੍ਰਭ ਸਿਮਰਨ, ਖਾ ਲਓ, ਖਾ ਲਓ ਰੀਤ ਛੱਲੀਆਂ, ਦਾਦੀ ਨੇ ਭੁੰਨੀਆਂ। ਚੱਕੋ, ਖਾਓ। ਹਾਂਜੀ, 15-20 ਮਿੰਟ ਦੇ ਸੇਕ ਤੋਂ ਬਾਅਦ ਤਿਆਰ ਹੋਣ ਵਾਲੀ ਹੈ ਜੀ। ਹੁਣ ਜੋ ਵੀ ਆਪਾਂ ਇਹਦੇ ਵਿੱਚ ਪਾਉਣਾ, ਪੀਸਿਆ ਧਨੀਆ ਜਾਂ ਹੋਰ ਕਾਲੀ ਮਿਰਚ ਵਗੈਰਾ, ਉਹ ਆਪਣੇ ਸਵਾਦ ਅਨੁਸਾਰ ਪਾਵਾਂਗੇ ਜੀ। ਕਾਲੀ ਮਿਰਚ, ਪੀਸਿਆ ਧਨੀਆ। ਇੱਧਰ ਦਾਦੀ ਨੇ ਛੱਲੀਆਂ ਭੁੰਨੀਆਂ, ਪ੍ਰਭ ਸਿਮਰਨ ਖਾ ਰਿਹਾ। ਸਵਾਦ ਨੇ ਓਏ ਪ੍ਰਭ ਸਿਮਰਨ? ਸਵਾਦ ਨੇ ਪ੍ਰਭ ਸਿਮਰਨ? ਇੱਥੇ ਬਿਜ਼ੀ ਹੋ ਬਹੁਤ ਆ ਮੁੰਡਾ। ਬਸ ਖਾ ਲਾ, ਖਾ ਲਾ, ਖਾ ਲਾ। ਸਵਾਦ ਨੇ? ਮੂੰਹ ਕਿੰਨਾ ਭਰਿਆ। ਥੋੜ੍ਹੀ ਜਿਹੀ ਆਪਾਂ ਅੱਗ ਘਟਾਵਾਂਗੇ। ਅਖੀਰ ਵਿੱਚ ਹਲਦੀ ਪਾਈ ਜਾਊ। ਲਓ ਜੀ, ਆਪਣੀ ਸਬਜ਼ੀ ਆ ਜਿਹੜੀ ਉਹ ਤਿਆਰ ਆ। ਹਲਦੀ ਵਗੈਰਾ ਚੰਗੀ ਤਰ੍ਹਾਂ ਭੁੰਨੀ ਗਈ ਆ। ਹੁਣ ਆਪਾਂ ਇਹਨੂੰ ਲੂਣ ਮਿਰਚ ਦੇਖ ਕੇ ਬਸ ਢੱਕ ਦੇਵਾਂਗੇ। ਬਣ ਗਈ ਆ। ਬਣ ਚੁੱਕੀ ਹੈ ਸਬਜ਼ੀ ਬਿਲਕੁਲ ਤਿਆਰ। ਆਓ ਕਰੀਏ ਟੇਸਟ। ਕੋਕਾ ਪੂਰੀ ਸਵਾਦ ਬਣੀ।